Damdami Taksal ਵਿਖੇ ਸੱਚਖੰਡ ਵਾਸੀ ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਯਾਦਗਾਰੀ ਹਾਲ ਦੇ ਕੋਲ ਖੜੇ ਆ। ਤਾਂ ਤਸਵੀਰ ਤੁਹਾਨੂੰ ਵਿਖਾ ਦਿੰਦੇ ਆ ਕਿ ਇੱਥੇ ਛੇ ਜੂਨ ਦੇ ਜਿਹੜੇ ਸ਼ਹੀਦੀ ਸਮਾਗਮ ਮਨਾਏ ਜਾ ਰਹੇ ਨੇ, ਤਾਂ ਸੰਗਤ ਇਹਨਾਂ ਸਮਾਗਮਾਂ ਦੇ ਵਿੱਚ ਜੁੜ ਕਰਕੇ ਬੈਠੀ ਹੋਈ ਹੈ। ਤਾਂ ਸਾਹਮਣੇ ਸਟੇਜ ਦੇ ਉੱਪਰ ਜਿਹੜੇ ਨੇ ਉਹ ਪੰਥਕ ਸ਼ਖਸੀਅਤਾਂ ਜਿਹੜੀਆਂ ਨੇ ਉਹ ਬੈਠੀਆਂ ਹੋਈਆਂ ਨੇ। ਤਾਂ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਦੇ ਵੱਲੋਂ ਸੰਗਤ ਦੇ ਨਾਲ ਗੁਰਮਤਿ ਵਿਚਾਰਾਂ ਦੀ ਜਿਹੜੀ ਸਾਂਝ ਪਾਈ ਜਾ ਰਹੀ ਹੈ, ਤਾਂ ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਜੂਨ ਚੁਰਾਸੀ ਦਾ ਜਿਹੜਾ ਦੁਖਾਂਤ ਹੋਇਆ ਸੀਗਾ। ਤਾਂ ਇਸ ਵਕਤ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਭਾਈ ਸਾਹਿਬ ਵੀ ਇੱਥੇ ਮੌਜੂਦ ਨੇ। ਭਾਈ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਗਿਆਨੀ ਮੋਹਕਮ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਦਮਦਮਾ ਸਾਹਿਬ ਤੋਂ ਆਪ ਜੀ ਦੇ ਨਾਲ ਸਾਂਝ ਪਾ ਰਿਹਾ ਜੀ।
ਭਾਈ ਸਾਹਿਬ, ਅੱਜ ਛੇ ਜੂਨ ਦੇ ਜਿਹੜੇ ਇਹ ਸਮਾਗਮ ਇੱਥੇ ਮਨਾਏ ਜਾ ਰਹੇ ਨੇ Damdami Taksal ਦੇ ਅੰਦਰ, ਕਿਸ ਤਰ੍ਹਾਂ ਦੇ ਸਮਾਗਮ ਚੱਲ ਰਹੇ ਨੇ?
Damdami Taksal ਵੱਲੋਂ ਇੱਕ ਜੂਨ ਤੋਂ ਹੀ ਸਮਾਗਮ ਆਰੰਭ ਹੈ ਤੇ ਹਰ ਰੋਜ਼ ਹੀ ਤਕਰੀਬਨ ਤਿੰਨ ਵਜੇ ਤੋਂ ਲੈ ਕੇ ਰਾਤ ਦੇ ਨੌ ਵਜੇ ਤੱਕ ਦੀਵਾਨ ਸਜਦੇ ਰਹੇ ਹੈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਸੋ ਕੱਲ੍ਹ ਪੰਜ ਜੂਨ ਨੂੰ ਤਾਂ ਲੱਖਾਂ ਦੀ ਗਿਣਤੀ ਵਿੱਚ ਸ਼ਾਮ ਦੀ ਦੀਵਾਨਾਂ ਵਿੱਚ ਹੀ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਅੱਜ ਛੇ ਜੂਨ ਨੂੰ ਅੰਮ੍ਰਿਤ ਵੇਲੇ ਤੋਂ ਹੀ ਬੇਅੰਤ ਸੰਗਤਾਂ ਜਿਹੜੀਆਂ ਪਹੁੰਚ ਰਹੀਆਂ ਔਰ ਇਸ ਵੇਲੇ ਤਾਂ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਉਹ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ Damdami Taksal ਦੇ ਹੈੱਡਕੁਆਟਰ ਵਿਖੇ ਪਹੁੰਚੀਆਂ। ਇਹ ਸਾਰਾ ਜਿਹੜਾ ਉਦਮ ਹੈ, ਸੰਗਤ ਦਾ ਉਤਸ਼ਾਹ ਹੈ, ਇਹ ਸ਼ਹੀਦਾਂ ਨੂੰ ਸਮਰਪਿਤ ਹੋ ਕਰਕੇ ਸੰਗਤ ਪਹੁੰਚ ਰਹੀ ਹੈ, ਕਿਉਂਕਿ ਛੇ ਜੂਨ ਉੱਨੀ ਸੌ ਚੁਰਾਸੀ ਦਾ ਇਹ ਜਿਹੜਾ ਵੱਡਾ ਘੱਲੂਘਾਰਾ ਵਾਪਰਿਆ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਜਿੱਥੇ ਅਨੇਕਾਂ ਸਿੱਖਾਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ। ਇੱਕ ਜੂਨ ਤੋਂ ਲੈ ਕੇ ਤਕਰੀਬਨ ਛੇ ਜੂਨ ਤੱਕ ਲਗਾਤਾਰ ਮਿਲਟਰੀ ਵੱਲੋਂ ਗੋਲੀਬਾਰੀ ਹੋਈ, ਜਿਸ ਛੋਟੇ ਛੋਟੇ ਬੱਚਿਆਂ ਨੂੰ ਵੀ ਮਾਫ ਨਹੀਂ ਕੀਤਾ ਗਿਆ। ਇੱਥੋਂ ਤੱਕ ਵੀ ਆਉਂਦਾ ਇੱਕ ਛੋਟਾ ਜਿਹਾ ਬੱਚਾ ਸੀ, ਉਸ ਦੀ ਮਾਂ ਦੀ ਛਾਤੀ ਵਿੱਚ ਗੋਲੀ ਵੱਜ ਗਈ, ਉਹ ਲਾਗੇ ਤੜਫਦਾ ਸੀ ਮਾਂ ਦੇ ਕੋਲ। ਇੱਕ ਫੌਜ ਦੇ ਸਿਪਾਹੀ ਵੱਲ ਕਿਸੇ ਦੂਜੇ ਸਿਪਾਹੀ ਨੇ ਇਸ਼ਾਰਾ ਕੀਤਾ, ਇਹ ਬੱਚਾ ਤੜਫ ਰਿਹਾ। ਉਸ ਵੇਲੇ ਉਹਨੇ ਉਹਦੇ ਸਿਰ ਉੱਤੇ ਆਪਣਾ ਬੂਟ ਰੱਖ ਕੇ ਮਚਲ ਦਿੱਤਾ। ਇਸ ਤਰ੍ਹਾਂ ਦੀਆਂ ਭਿਆਨਕ ਸ਼ਹਾਦਤਾਂ ਹੋਈਆਂ, ਜਿਨ੍ਹਾਂ ਸ਼ਹਾਦਤਾਂ ਦੇ ਕਾਰਨ ਅੱਜ ਸਾਰੇ ਗੁਰਸਿੱਖਾਂ ਦੇ ਦਿਲਾਂ ਦੇ ਵਿੱਚ ਉਹਨਾਂ ਸ਼ਹੀਦਾਂ ਲਈ ਪਿਆਰ ਹੈ। ਇਹ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਪੰਜਾਬ ਦੀ ਅਣਖ ਤੇ ਕੌਮ ਦੀ ਪੱਗ ਨੂੰ ਸਿਰ ਤੇ ਰੱਖਣ ਵਾਸਤੇ ਲਾਸਾਨੀ ਸ਼ਹਾਦਤ ਦਾ ਜਾਮ ਪੀਤਾ। ਅਸੋਸੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਲੱਖਾਂ ਦੀ ਗਿਣਤੀ ਵਿੱਚ ਇੱਥੇ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਉੱਨੀ ਦੇ ਕਰੀਬ ਛਬੀਲਾਂ ਲੱਗੀਆਂ ਹੋਈਆਂ ਔਰ ਪੰਥ ਦੀਆਂ ਸਾਰੀਆਂ ਸ਼ਖਸੀਅਤਾਂ, ਸਿੰਘ ਸਾਹਿਬ ਸ੍ਰੀ Darbar Sahib, ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ ਦੇ ਤਖਤ ਸਾਹਿਬ ਦੇ ਸਿੰਘ ਸਾਹਿਬ ਅਤੇ ਹੋਰ ਸਾਰੀਆਂ ਸ਼ਖਸੀਅਤਾਂ, ਸੰਤ ਮਹਾਂਪੁਰਸ਼ ਜਿਹੜੇ ਵੱਡੀ ਗਿਣਤੀ ਵਿੱਚ ਇੱਥੇ ਪਹੁੰਚ ਰਹੇ ਆ ਵੱਖ-ਵੱਖ ਸੰਪਰਦਾਵਾਂ ਦੇ। ਸੋ ਸਾਰਿਆਂ ਨੂੰ Damdami Taksal ਵੱਲੋਂ ਜੀ ਆਇਆਂ ਹੈ, ਸ਼ਹੀਦਾਂ ਨੂੰ ਪ੍ਰਣਾਮ ਹੈ, ਸਾਰੀ ਸੰਗਤ ਨੂੰ ਇੱਥੇ ਆਉਣ ਤੇ ਅਤੀ ਸਤਿਕਾਰ ਤੇ ਨਮਸਕਾਰ ਹੈ। ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਵੀ ਸਾਰੀ ਸੰਗਤ ਨੂੰ ਇੱਥੇ ਜੀ ਆਇਆਂ ਔਰ ਸ਼ਹੀਦਾਂ ਦੇ ਪਾਏ ਪੂਰਨਿਆਂ ਤੇ ਚੱਲਣ ਵਾਸਤੇ ਪ੍ਰੇਰਿਤ ਕੀਤਾ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਿਲਕੁਲ ਤਸਵੀਰ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹ ਇੱਥੇ ਜੁੜੀ ਹੋਈ ਹੈ। ਤਾਂ ਸਟੇਜ ਦੇ ਉੱਪਰ ਪੰਥਕ ਸ਼ਖਸੀਅਤਾਂ ਬਿਰਾਜਮਾਨ ਨੇ। ਤਾਂ ਅੱਜ ਛੇ ਜੂਨ ਦੇ ਦਿਹਾੜੇ ਮੌਕੇ ਪੰਜ ਪੰਜ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਦੀ ਹਾਜ਼ਰੀ ਇੱਥੇ ਹੋਣੀ ਹੈ ਔਰ ਇਸ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਦਿੱਲੀ ਮੈਨੇਜਮੈਂਟ ਕਮੇਟੀ ਦੇ ਗੁਰਦੁਆਰਾ ਦੇ ਪ੍ਰਧਾਨ ਉਹ ਵੀ ਇੱਥੇ ਪਹੁੰਚਣੇ ਨੇ। ਤਾਂ ਸੰਤ ਸਮਾਜ ਦੇ ਜਿਹੜੇ ਨੁਮਾਇੰਦੇ ਨੇ, ਆਗੂ ਨੇ, ਉਹਨਾਂ ਦੀ ਹਾਜ਼ਰੀ ਵੀ ਇੱਥੇ ਰਹਿਣੀ ਹੈ। ਤਾਂ ਉਹਨਾਂ ਦੇ ਨਾਲ ਦੇ ਨਾਲ ਹੋਰ ਪੰਥਕ ਸ਼ਖਸੀਅਤਾਂ ਵੀ ਅੱਜ ਇੱਥੇ ਪਹੁੰਚਣਗੀਆਂ। ਤਾਂ ਸਾਹਮਣੇ ਸਟੇਜ ਦਾ ਦ੍ਰਿਸ਼ ਤੁਸੀਂ ਵੇਖ ਸਕਦੇ ਹੋ ਕਿ ਸਟੇਜ ਦੇ ਉੱਪਰ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਜਿਹੜੇ ਨੇ ਉਹ ਖੁਦ ਇੱਥੇ ਕਥਾ ਵਿਚਾਰ ਕਰ ਰਹੇ ਨੇ। ਤਾਂ ਸੰਗਤ ਦੇ ਸਨਮੁਖ ਗੁਰਮਤਿ ਵਿਚਾਰਾਂ ਦੀ ਸਾਂਝ ਪਾ ਰਹੇ ਨੇ। ਤਾਂ ਸਟੇਜ ਦੇ ਉੱਪਰ ਸਨਮਾਨਯੋਗ ਪੰਥਕ ਸ਼ਖਸੀਅਤਾਂ ਜਿਹੜੀਆਂ ਉਹ ਮੌਜੂਦ ਨੇ। ਤਾਂ ਬਿਲਕੁਲ ਥੋੜੇ ਟਾਈਮ ਦੇ ਵਿੱਚ ਇਹ ਸਮਾਗਮ ਹੋਰ ਜ਼ਿਆਦਾ ਜਿਹੜੇ ਉਹ ਵੱਡੇ ਹੁੰਦੇ ਜਾਣੇ ਨੇ। ਤਾਂ ਇਹਨਾਂ ਦਾ ਵੱਡਾ ਫੈਲਾਅ ਜਿਹੜਾ ਸਮਾਗਮਾਂ ਦਾ ਉਹ ਹੋਰ ਵੇਖਣ ਨੂੰ ਮਿਲੇਗਾ। ਤਾਂ ਸੰਗਤ ਲੱਖਾਂ ਦੀ ਗਿਣਤੀ ਦੇ ਵਿੱਚ ਅੱਜ Damdami Taksal ਵਿਖੇ ਪਹੁੰਚ ਚੁੱਕੀ ਹੈ। Darshan TV ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ, ਅੰਮ੍ਰਿਤਸਰ।